ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰੂ ਪਿਆਰੀ ਸਾਧ ਜੀ ਨਵਾਜੀ ਸਾਧ ਸੰਗਤ ਜੀ, ਇਹ ਪਾਵਨ ਪੰਕਤੀਆਂ ਜਪਜੀ ਸਾਹਿਬ ਦੇ ਅੰਦਰ ਅਸੀਂ ਬੇਅੰਤ ਵਾਰ ਪੜ੍ਹੀਆਂ ਨੇ। ਇਹਨਾਂ ਪੰਕਤੀਆਂ ਦੇ ਅੰਦਰ ਮਹਾਰਾਜ ਨੇ ਨਾ ਜੀਵਨ ਦਾ ਅਸੀਂ ਕੋਈ ਵੀ ਕਰਮ ਕਰਦੇ ਹਾਂ, ਉਹ ਸਟੈਪ ਬਾਈ ਸਟੈਪ ਚੱਲਦਾ ਹੈ। ਜਿਵੇਂ ਇੱਕ ਬੱਚਾ ਪੜ੍ਹਾਈ ਸ਼ੁਰੂ ਕਰਦਾ ਤੇ ਐਸਾ ਨਹੀਂ ਵੀ ਉਹ ਪਹਿਲੇ ਦਿਨ ਜਾ ਕੇ ਕਿਸੇ ਪੀ ਐਚ ਡੀ ਦੀ ਡਿਗਰੀ ਦੇ ਅੰਦਰ ਦਾਖਲਾ ਲੈ ਲੈਂਦਾ ਹੈ। ਸਭ ਤੋਂ ਪਹਿਲਾਂ ਘਰ ਪਰਿਵਾਰ ਦੇ ਵਿੱਚੋਂ ਉਹਨੂੰ ਬੋਲਣਾ ਸਿਖਾਇਆ ਜਾਂਦਾ ਹੈ। ਥੋੜ੍ਹਾ ਬਹੁਤਾ ਬੋਲਣ ਦੇ ਯੋਗ ਜਦੋਂ ਹੁੰਦਾ ਉਹਨੂੰ step by step nursery, K G, first, second, third, tenth, plus two, graduation, ਇਹ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਚੱਲਦੀ ਹੈ। ਐਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਨੇ ਨਾ ਹਰ ਇੱਕ ਚੀਜ਼ ਦਾ ਤਰੀਕਾ ਦੱਸਿਆ। ਅਕਸਰ ਹੀ ਅਸੀਂ ਇਹ ਪੰਕਤੀਆਂ ਜਪਜੀ ਸਾਹਿਬ 'ਚ ਬੇਅੰਤ ਵਾਰੀ ਪੜ੍ਹ ਲੈਂਦੇ ਹਾਂ ਤੇ ਇਸ ਚੀਜ਼ ਦੀ ਵਿਆਖਿਆ ਕਰ ਲੈਂਦੇ ਹਾਂ ਵੀ ਦੁੱਖ ਪਰਹਰ ਸੁੱਖ ਘਰ ਲੈ ਜਾਏ। ਤੇ ਹਰ ਇੱਕ ਮਨੁੱਖ ਉਹ ਸੰਸਾਰ ਦੇ ਕਿਸੇ ਵੀ ਜਗ੍ਹਾ ਤੇ ਰਹਿੰਦਾ ਹੋਵੇ, ਉਹਦੇ ਮਨ ਦੀ ਆ ਰੀਝ ਹੈ ਵੀ ਦੁੱਖ ਪਰਹਰ, ਵੀ ਮੇਰੀ ਜ਼ਿੰਦਗੀ ਦੇ ਦੁੱਖ ਦੂਰ ਹੋਣ, ਸੁੱਖ ਘਰ ਲੈ ਜਾਏ, ਵੀ ਸੁੱਖ ਜਿਹੜਾ ਹੈ ਉਹ ਮੇਰੇ ਘਰ 'ਚ ਆ ਜਾਏ। ਵੈਸੇ ਇੱਥੇ ਜਿਹੜਾ ਘਰ ਦਾ ਮੀਨਿੰਗ ਹੈ ਉਹ ਹਿਰਦੇ ਰੂਪੀ ਘਰ ਹੈ। ਸਭ ਤੋਂ ਪਹਿਲਾਂ ਜਿਹੜਾ ਸੁੱਖ ਆਉਣਾ ਉਹ ਹਿਰਦੇ ਘਰ 'ਚ ਆਉਣਾ। ਹਿਰਦੇ ਤੋਂ ਬਾਅਦ ਮਨੁੱਖ ਜਿਹੜੀ ਜਗ੍ਹਾ ਤੇ ਬੈਠੇਗਾ, ਜਿਹੜੀ ਜਗ੍ਹਾ ਤੇ ਰਹੇਗਾ, ਉੱਥੇ ਆਪਣੇ ਆਪ ਸੁੱਖ ਵਰਤੇਗਾ। ਇਹਦੀ ਐਗਜ਼ਾਮਪਲ ਬਾਣੀ ਦੇ ਵਿੱਚੋਂ ਸਾਨੂੰ ਬੇਅੰਤ ਵਾਰ ਮਿਲਦੀ ਹੈ। ਮਹਾਰਾਜ ਕਹਿੰਦੇ ਨੇ, ਸੰਤੋ ਸੁਖ ਹੋਆ ਸਭ ਥਾਈ। ਜੇ ਹਿਰਦੇ 'ਚ ਸੁੱਖ ਵਸਿਆ, ਮਨੁੱਖ ਜਿਹੜੀ ਮਰਜ਼ੀ ਜਗ੍ਹਾ ਤੇ ਚਲਾ ਜਾਏ, ਉੱਥੇ ਉਹਦੇ ਹਿਰਦੇ 'ਚ ਸੁੱਖ ਹੀ ਵਰਤੇਗਾ। ਖੈਰ, ਅੱਜ ਅਸੀਂ ਜਿਹੜਾ ਪੂਰਾ ਫੋਕਸ ਇਸ ਚੀਜ਼ ਤੇ ਕਰਨਾ ਹੈ ਵੀ ਇਹ ਪੰਕਤੀਆਂ ਅਸੀਂ ਪੜ੍ਹ ਦਿੰਦੇ ਹਾਂ ਕਿ ਦੁੱਖ ਪਰਹਰ ਸੁੱਖ ਘਰ ਲੈ ਜਾਏ, ਵੀ ਮਨੁੱਖ ਦੁੱਖਾਂ ਨੂੰ ਦੂਰ ਕਰਕੇ ਤੇ ਸੁੱਖ ਨੂੰ ਘਰ ਲੈ ਕੇ ਜਾਏ, ਪਰ ਉਹਦਾ ਤਰੀਕਾ ਕੀ ਹੈ? ਮਹਾਰਾਜ ਨੇ ਪਹਿਲੀ ਪੰਕਤੀ 'ਚ ਦੱਸ ਦਿੱਤਾ ਵੀ ਗਾਵੀਐ ਸੁਣੀਐ। ਇਹ ਦੋ ਕਰਮ ਨੇ, ਕਿਸੇ ਚੀਜ਼ ਨੂੰ ਗਾਣਾ ਤੇ ਕਿਸੇ ਚੀਜ਼ ਨੂੰ ਸੁਣਨਾ। ਮਨੁੱਖ ਪਰਮੇਸ਼ਰ ਦੇ ਨਾਂ ਨੂੰ ਗਾ ਵੀ ਰਿਹਾ ਤੇ ਸੁਣ ਵੀ ਰਿਹਾ ਹੈ। ਅਸੀਂ ਜਿੰਨਾ ਹੋ ਸਕਦਾ ਹੈ ਉਹ ਰੱਬ ਦਾ ਨਾਂ ਲੈਂਦੇ ਹਾਂ। ਕੋਈ ਰਾਮ ਕਹੇ, ਕੋਈ ਅੱਲਾ ਕਹੇ, ਕੋਈ ਵਾਹਿਗੁਰੂ ਕਹੇ, ਕੋਈ ਪਰਮੇਸ਼ਰ ਕਹੇ, ਪ੍ਰਭੂ ਕਹੇ, ਦੀਨ ਦਿਆਲ ਕਹੇ, ਕਿਰਪਾਲੂ ਕਹੇ, ਗੋਬਿੰਦ ਕਹੇ, ਕੋਈ ਵੀ ਨਾਮ ਲੈ ਲੈ।
ਉਹ ਗਾ ਰਿਹਾ ਹੈ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ, ਕੋਈ ਵੀ ਵਰਲਡ ਦੇ ਅੰਦਰ ਕਿਸੇ ਵੀ ਜਗ੍ਹਾ ਤੇ ਰਹਿ ਰਿਹਾ ਹੈ, ਉਹ ਪਰਮੇਸ਼ਰ ਦੇ ਨਾਂ ਨੂੰ ਲੈ ਕੇ ਵਾਰ-ਵਾਰ ਗਾ ਰਿਹਾ ਹੈ। ਮਹਾਰਾਜ ਨੇ ਕਿਹਾ ਗਾਵੀਐ ਸੁਣੀਐ, ਤੇ ਸੁਣਦਾ ਵੀ ਪਿਆ ਧਾਰਮਿਕ ਸਥਾਨਾਂ ਤੇ ਜਾ ਕੇ ਜਾਂ ਜਿਹੜੇ ਸਾਧਨ ਸਾਡੇ ਕੋਲ ਆਲੇ ਦੁਆਲੇ ਨੇ ਉਹਨਾਂ ਦੇ ਰਾਹੀਂ ਕੁਝ ਸੁਣ ਵੀ ਰਿਹਾ। ਪਰ ਮਹਾਰਾਜ ਕਹਿੰਦੇ ਨੇ ਇਹ ਦੋ ਚੀਜ਼ਾਂ ਤੇ ਜੀਵਨ 'ਚ ਜ਼ਰੂਰੀ ਹੈ ਹੀ ਹੈ ਨੇ, ਇਹਨਾਂ ਤੋਂ ਜਿਹੜੀ ਵੱਧ ਚੀਜ਼ ਜ਼ਰੂਰੀ ਹੈ ਨਾ ਵੀ ਗਾ ਕੇ ਤੇ ਸੁਣ ਕੇ। ਅੱਗੇ ਹੈ ਗਾਵੀਐ ਸੁਣੀਐ ਮਨ ਰੱਖੀਐ ਭਾਉ, ਵੀ ਜੋ ਮੈਂ ਗਾਇਆ, ਜੋ ਮੈਂ ਸੁਣਿਆ, ਉਹਨੂੰ ਹਿਰਦੇ ਦੇ ਅੰਦਰ ਪ੍ਰੇਮ ਦੇ ਨਾਲ ਟਿਕਾ ਕੇ ਰੱਖਿਆ ਕਿ ਨਹੀਂ ਰੱਖਿਆ। ਸਭ ਤੋਂ ਵੱਡੀ ਚੀਜ਼ ਜਿਹੜੀ ਐ ਇਨਸਾਨ ਦੇ ਜੀਵਨ 'ਚ ਮਾਇਨੇ ਰੱਖਦੀ ਹੈ। ਵੇਖੋ, ਅਸੀਂ ਘਰਾਂ ਪਰਿਵਾਰਾਂ 'ਚ ਰਹਿੰਦੇ ਹਾਂ, ਛੋਟੀ ਜਿਹੀ ਐਗਜ਼ਾਮਪਲ ਰਾਹੀਂ ਇਹ ਚੀਜ਼ ਬੜੀ ਸੁਖੈਨ ਢੰਗ ਦੇ ਨਾਲ ਬੜੀ ਈਜ਼ਲੀ ਸਮਝ ਆ ਜਾਂਦੀ ਹੈ। ਘਰਾਂ ਪਰਿਵਾਰਾਂ 'ਚ ਅਸੀਂ ਰਹਿੰਦੇ ਹਾਂ, ਅਸੀਂ ਮਾਂ ਪਿਓ ਨੂੰ ਕੁਝ ਕਹਿ ਵੀ ਰਹੇ ਹਾਂ ਤੇ ਉਹਨਾਂ ਦੀ ਕਿਸੇ ਗੱਲ ਨੂੰ ਸੁਣ ਵੀ ਰਹੇ ਹਾਂ, ਦੋਵੇਂ ਚੀਜ਼ਾਂ ਹੋ ਰਹੀਆਂ। ਤੇ ਇਹ ਦੋਵੇਂ ਚੀਜ਼ਾਂ ਇੰਨੀ ਇੰਪੋਰਟੈਂਸ ਨਹੀਂ ਰੱਖਦੀਆਂ ਕਿਉਂਕਿ ਮਨੁੱਖ ਘਰ 'ਚ ਰਹਿ ਰਿਹਾ ਤੇ ਮਾਂ ਪਿਓ ਜੋ ਬੋਲ ਰਹੇ ਨੇ ਉਹ ਚਾਹੇ ਨਾ ਚਾਹੇ ਉਹਨੂੰ ਉਹ ਸਾਰੀਆਂ ਗੱਲਾਂ ਸੁਣਨਗੀਆਂ ਜ਼ਰੂਰ। ਪਰ ਇਸ ਤੋਂ ਵੀ ਵੱਧ ਜਿਹੜੀ ਇੱਕ ਵੱਡਾ ਰੋਲ ਪਲੇ ਕਰਦੀ ਹੈ ਗੱਲ, ਉਹ ਮਹਾਰਾਜ ਨੇ ਬੜੇ ਪਿਆਰੇ ਢੰਗ ਦੇ ਨਾਲ ਸਾਡੀ ਝੋਲੀ 'ਚ ਪਾਈ। ਮਹਾਰਾਜ ਕਹਿੰਦੇ ਗਾਵੀਐ ਸੁਣੀਐ ਮਨ ਰੱਖੀਐ ਭਾਉ। ਵੀ ਗਾ ਸੁਣ ਕੇ ਜਾਂ ਤੂੰ ਮਾਂ ਪਿਓ ਨੇ ਤੈਨੂੰ ਕੋਈ ਗੱਲ ਕਹੀ ਹੈ ਜਾਂ ਤੂੰ ਉਹਨਾਂ ਨੂੰ ਕੋਈ ਗੱਲ ਦੱਸੀ ਹੈ, ਉਸ ਤੋਂ ਬਾਅਦ ਉਹਨਾਂ ਦੀ ਕਹੀ ਹੋਈ ਗੱਲ ਨੂੰ ਮਨ ਦੇ ਅੰਦਰ ਟਿਕਾਣਾ ਦਿੱਤਾ ਹੈ ਕਿ ਨਹੀਂ ਦਿੱਤਾ, ਇਸ ਚੀਜ਼ ਦੇ ਉੱਤੇ ਡਿਪੈਂਡ ਹੋਏਗਾ ਕਿ ਦੁੱਖ ਪਰਹਰ ਸੁੱਖ ਘਰ ਲੈ ਜਾਏ। ਐਵੇਂ ਨਹੀਂ ਵੀ ਧਾਰਮਿਕ ਸਥਾਨਾਂ ਤੇ ਗਏ ਤੇ ਕੁਝ ਅੱਖਰ ਮੈਂ ਬੋਲ ਦਿੱਤੇ, ਕੁਝ ਅੱਖਰ ਮੈਂ ਸੁਣ ਲਏ। ਮਹਾਰਾਜ ਕਹਿੰਦੇ ਨਹੀਂ, ਇਹ ਚੀਜ਼ਾਂ ਤੇ ਹੋਣਗੀਆਂ, ਸਟੈਪ ਨੇ, ਪਰ ਇਸ ਤੋਂ ਬਾਅਦ ਜਿਹੜਾ ਮੇਨ ਸਟੈਪ ਹੈ ਉਹ ਮਿਸ ਨਹੀਂ ਹੋਣਾ ਚਾਹੀਦਾ। ਮਨ ਰੱਖੀਐ ਭਾਉ, ਪ੍ਰੇਮ ਦੇ ਨਾਲ ਗੁਰੂ ਦੇ ਦਿੱਤੇ ਹੋਏ ਉਪਦੇਸ਼ ਜਾਂ ਮਾਤਾ ਪਿਤਾ ਦੁਆਰਾ ਦਿੱਤੀਆਂ ਹੋਈਆਂ ਇੰਸਟਰਕਸ਼ਨ ਜਿਹੜੀਆਂ ਨੇ ਉਹਨਾਂ ਨੂੰ ਮਨੁੱਖ ਹਿਰਦੇ 'ਚ ਟਿਕਾ ਕੇ ਤੇ ਰੱਖੇ। ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਬੱਚੇ ਨੇ ਮਾਂ ਪਿਓ ਨੂੰ ਕੋਈ ਗੱਲ ਕਹੀ, ਉਹ ਜਿਹੜੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਜੀ ਰਿਹਾ, ਤੇ ਮਾਂ ਪਿਓ ਨੇ ਉਹਨੂੰ ਸਮਝਾਇਆ ਵੀ ਪੁੱਤਰ ਤੂੰ ਨਾ ਸਾਰੇ ਕੰਮ ਤੇਰੇ ਬੜੇ ਵਧੀਆ ਨੇ, ਤੂੰ ਨਾ ਨਸ਼ਾ ਨਾ ਕਰਿਆ ਕਰ, ਇਹ ਇਹ ਚੀਜ਼ ਤੇਰੇ ਜੀਵਨ ਵਾਸਤੇ ਕੋਈ ਬਹੁਤੀ ਵਧੀਆ ਨਹੀਂ ਹੈ। ਹੁਣ ਪੁੱਤਰ ਨੇ ਸੁਣ ਲਿਆ, ਗਾ ਵੀ ਹੈ, ਉਹਨੇ ਆਪਣੀ ਗੱਲ ਵੀ ਦੱਸ ਦਿੱਤੀ, ਉਹਨੇ ਸੁਣ ਵੀ ਲਈ। ਹੁਣ ਇਸ ਤੋਂ ਬਾਅਦ ਸਟੈਪ ਜਿਹੜਾ ਉਹ ਹੈ ਮਨ ਰੱਖੀਐ ਭਾਉ। ਉਹਨੇ ਮਾਂ ਪਿਤਾ ਮਾਤਾ ਦੇ ਪਿਤਾ ਦੀ ਕਹੀ ਹੋਈ ਗੱਲ ਨੂੰ ਹਿਰਦੇ ਦੇ ਅੰਦਰ ਟਿਕਾਇਆ ਕਿ ਨਹੀਂ ਟਿਕਾਇਆ, ਇਸ ਚੀਜ਼ ਦੇ ਉੱਤੇ ਡਿਪੈਂਡ ਕਰਦਾ ਵੀ ਉਹਦੀ ਆਊਟਪੁੱਟ ਕੀ ਮਿਲੇਗੀ।
ਮਹਾਰਾਜ ਕਹਿੰਦੇ ਮੈਂ ਇਸ ਗੱਲ ਦੀ ਗਰੰਟੀ ਲੈਣਾ, ਜਿਨੇ ਕਿਸੇ ਦੇ ਬਚਨਾਂ ਨੂੰ ਸੁਖੈਨ ਢੰਗ ਦੇ ਨਾਲ, ਵਧੀਆ ਢੰਗ ਨਾਲ ਗਾਇਆ, ਵਧੀਆ ਢੰਗ ਨਾਲ ਸੁਣਿਆ ਹੈ ਤੇ ਤੀਸਰਾ ਸਟੈਪ ਵੀ ਉਹਨੇ ਪਾਰ ਕੀਤਾ, ਆਪਣੇ ਹਿਰਦੇ ਦੇ ਅੰਦਰ ਉਹਨੂੰ ਟਿਕਾ ਕੇ ਰੱਖਿਆ ਪ੍ਰੇਮ ਦੇ ਨਾਲ, ਮਹਾਰਾਜ ਕਹਿੰਦੇ ਐਸਾ ਹੋ ਹੀ ਨਹੀਂ ਸਕਦਾ ਵੀ ਉਹਦੀ ਜ਼ਿੰਦਗੀ ਦੁੱਖਾਂ ਦੇ ਨਾਲ ਭਰ ਜਾਏ। ਮਹਾਰਾਜ ਕਹਿੰਦੇ ਉਹਦੇ ਦੁੱਖ ਗਰੰਟਡ ਦੂਰ ਹੋਣਗੇ, ਉਹ ਸੁੱਖ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਲਏਗਾ। ਅੱਜ ਸਾਡੀ ਸਾਰਿਆਂ ਦੀ ਪ੍ਰੋਬਲਮ ਇਹ ਹੈ, ਧਾਰਮਿਕ ਕਰਮਾਂ ਨੂੰ ਕਰਦਿਆਂ ਹੋਇਆਂ ਹਰ ਇੱਕ ਬੰਦਾ ਸੁੱਖ ਦੀ ਡਿਮਾਂਡ ਕਰ ਰਿਹਾ, ਲੇਕਿਨ ਗੁਰੂ ਦੇ ਦਿੱਤੇ ਸੰਦੇਸ਼ ਉਪਦੇਸ਼ ਨੂੰ ਮਨ ਰੱਖੀਐ ਭਾਉ, ਇਹ ਸਟੈਪ ਪੂਰਾ ਨਹੀਂ ਕਰ ਰਿਹਾ। ਫਿਰ ਮਹਾਰਾਜ ਕਹਿੰਦੇ ਫਿਰ ਦੁੱਖ ਪਰਹਰ ਸੁੱਖ ਘਰ ਲੈ ਜਾਏ ਨਹੀਂ ਹੋਣਾ, ਜਦੋਂ ਤੱਕ ਮਨ ਰੱਖੀਐ ਭਾਉ ਵਾਲਾ ਸਟੈਪ ਤੇਰੇ ਹਿਰਦੇ 'ਚ ਪੈਦਾ ਨਹੀਂ ਹੁੰਦਾ, ਤੂੰ ਗੁਰੂ ਦੇ ਬਚਨਾਂ ਨੂੰ ਹਿਰਦੇ ਦੇ ਅੰਦਰ ਟਿਕਾ ਕੇ ਨਹੀਂ ਰੱਖਦਾ। ਅਸੀਂ ਹਿਸਟੋਰੀਕਲ ਪੱਖ ਤੋਂ ਜਦੋਂ ਇਹਨਾਂ ਚੀਜ਼ਾਂ ਨੂੰ ਵੇਖਦੇ ਹਾਂ ਨਾ, ਤੁਸੀਂ ਦੇਖੋ ਕਿਸੇ ਵੀ ਸਿੱਖ ਦਾ ਜੀਵਨ ਪੜ੍ਹ ਲਵੋ, ਉਹਨੇ ਗੁਰੂ ਦੇ ਬਚਨਾਂ ਨੂੰ ਜੀਵਨ ਦੇ ਅੰਦਰ ਜੀਵਿਆ ਹੈ, ਮਨ ਦੇ ਅੰਦਰ ਟਿਕਾ ਕੇ ਰੱਖਿਆ। ਕੋਈ ਵੀ ਕੋਈ ਵੀ ਬਚਨ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਹਨਾਂ ਦੀ ਝੋਲੀ 'ਚ ਪਾਇਆ ਹੈ। ਅਸੀਂ ਸੁਣਦੇ ਬਹੁਤ ਕੁਝ ਹਾਂ, ਗਾਉਂਦੇ ਬਹੁਤ ਕੁਝ ਹਾਂ, ਪਰ ਉਹ ਚੀਜ਼ਾਂ ਸਾਡੇ ਜੀਵਨ ਦੇ ਅੰਦਰ ਨਜ਼ਰ ਨਹੀਂ ਆਉਂਦੀਆਂ। ਇਸ ਕਰਕੇ ਬਾਣੀ ਦੇ ਵਿੱਚੋਂ ਬੇਅੰਤ ਵਾਰ ਅਸੀਂ ਇਹ ਸ਼ਬਦ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਮਹਾਰਾਜ ਨੇ ਬੇਅੰਤ ਵਾਰੀ ਇਹ ਬਚਨ ਕਹੇ ਨੇ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰੂ ਦੇ ਦਿੱਤੇ ਹੋਏ ਉਪਦੇਸ਼ ਨੂੰ ਹਿਰਦੇ 'ਚ ਟਿਕਾ ਕੇ ਰੱਖ। ਤੇ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੇ ਉਹਦੇ ਉਪਦੇਸ਼ ਨੂੰ ਹਿਰਦੇ 'ਚ ਟਿਕਾਇਆ, ਵਾਕਿਆ ਹੀ ਉਹਨਾਂ ਦੇ ਹਿਰਦੇ ਰੂਪੀ ਘਰ ਦੇ ਅੰਦਰ ਇੰਨਾ ਸੁੱਖ ਆਇਆ, ਇੰਨਾ ਆਨੰਦ, ਇੰਨੀਆਂ ਖੁਸ਼ੀਆਂ ਤੇ ਇੰਨੇ ਖੇੜੇ ਆਏ ਕਿ ਉਹਨਾਂ ਦੇ ਜੀਵਨ ਨੂੰ ਦੁਬਾਰਾ ਤੋਂ ਉਹ ਖੁਸ਼ੀ ਤੇ ਆਨੰਦ ਨੂੰ ਕੋਈ ਦੁੱਖ ਦੇ ਅੰਦਰ ਕਨਵਰਟ ਨਹੀਂ ਕਰ ਸਕਿਆ, ਬਦਲ ਨਹੀਂ ਸਕਿਆ। ਨਾ ਕੋਈ ਆਰਾ, ਨਾ ਕੋਈ ਰੰਬੀ, ਨਾ ਕੋਈ ਚਰਖੜੀ, ਨਾ ਉਬਲਦੀਆਂ ਦੇਗਾਂ ਤੇ ਨਾ ਰੂੰ ਦੇ ਨਾਲ ਬੰਨ੍ਹ ਕੇ ਸਾੜੇ ਗਏ ਗੁਰਸਿੱਖਾਂ ਦੇ ਸਟੇਟ ਆਫ ਮਾਈਂਡ ਨੂੰ, ਉਹਨਾਂ ਦੇ ਮਨ ਦੀ ਅਵਸਥਾ ਨੂੰ ਕੋਈ ਚੀਜ਼, ਕੋਈ ਸ਼ੈ ਦੁਨੀਆ ਦੀ ਬਦਲ ਨਹੀਂ ਸਕੀ। ਮਹਾਰਾਜ ਰਹਿਮਤਾਂ ਕਰਨ, ਅਸੀਂ ਸਾਰੇ ਗਾਈਏ ਵੀ, ਸੁਣੀਏ ਵੀ ਤੇ ਮਨ ਦੇ ਅੰਦਰ ਪਰਮੇਸ਼ਰ ਦੇ ਪ੍ਰਤੀ, ਗੁਰੂ ਕੇ ਉਹਨਾਂ ਬਚਨਾਂ ਦੇ ਪ੍ਰਤੀ ਭਾਉ ਵੀ ਰੱਖੀਏ, ਹਿਰਦੇ 'ਚ ਟਿਕਾ ਕੇ ਵੀ ਰੱਖੀਏ। ਟਿਕਣ ਤੋਂ ਬਾਅਦ ਹੀ ਕਿਸੇ ਚੀਜ਼ ਦੀ ਵੈਲਿਊ ਪੈਂਦੀ ਹੈ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।